ਵੱਡੇ ਘੋਲਾਂ ਦੀ ਕਰੋ ਤਿਆਰੀ, ਇਕੱਠੀ ਹੋ ਕੇ ਲੜਨਾ ਸਾਰੀ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਯਾਰ ਖਾਧੇ ਜਾਣੇ। ਮੰਗ ਮੰਗ ਕੇ ਦੇਖ ਲਿਆ, ਜ਼ੋਰ ਜਮਾ ਕੇ ਦੇਖਾਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਦੇਸ਼ ਦੇ ਹਾਕਮੋ, WTO ਦੀਆਂ ਨੀਤੀਆਂ ਚੋਂ ਬਾਹਰ ਆਓ। ਫੌਜਦਾਰੀ ਕਾਨੂੰਨ ਰੱਦ ਕਰੋ। ਸੋ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਆਪਾਂ ਇੱਥੇ ਜਿਹੜੀ ਅੱਜ ਦਾ ਇਹ ਪ੍ਰੋਗਰਾਮ ਆ, ਆਪਣਾ ਮਾਰਚ ਹੈ, ਜਿਹੜਾ ਰੋਸ ਮਾਰਚ ਹੈ, ਉਹ ਆਪਾਂ ਨੇ ਸਮਾਪਤ ਕਰਨਾ ਹੈ। ਪ੍ਰਧਾਨ ਬੋਲਣਾ ਤਾਂ ਨਹੀਂ?
ਅੱਜ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ ਪਾਤੜਾਂ ਦੇ ਵਿੱਚ, ਇੱਕ 4-5 ਕਿੱਲਿਆਂ ਵਾਲੀ ਮੰਡੀ ਦੇ ਵਿੱਚ। ਪਹਿਲਾਂ ਤਾਂ ਉੱਥੇ ਇਹਨਾਂ ਨੇ ਇਕੱਠ ਕਰਕੇ ਕਾਫੀ ਜ਼ਿਆਦਾ ਭਾਰੀ ਇਕੱਠ ਕੀਤਾ ਸੀਗਾ। ਹਾਂਜੀ ਪ੍ਰਧਾਨ ਜੀ, ਅੱਜ ਦਾ ਜਿਹੜਾ ਤੁਹਾਡਾ ਮੁੱਦਾ ਕੀ ਹੈ ਅੱਜ, ਜਿਵੇਂ ਅੱਜ ਤੁਸੀਂ ਇੱਥੇ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ। ਤਕਰੀਬਨ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੀ ਕਿ 15 ਅਗਸਤ ਆਜ਼ਾਦੀ ਦੇ ਤੌਰ ਤੇ ਮਨਾਇਆ ਜਾਂਦਾ ਹੈ। ਅੱਜ ਜਿਹੜੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਤਕਰੀਬਨ 20 ਜਥੇਬੰਦੀਆਂ ਜਨਤਕ ਨਾਲ ਇਕੱਠੀਆਂ ਹੋ ਕੇ ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਾਰੇ ਪੰਜਾਬ ਦੇ ਵਿੱਚ ਐਸਡੀਐਮ ਹੈੱਡਕੁਆਟਰਾਂ ਦੇ ਉੱਤੇ ਅਸੀਂ ਜਿਹੜਾ ਗੁਲਾਮੀ ਦਿਹਾੜਾ ਅੱਜ ਮਨਾ ਰਹੇ ਹਾਂ, ਕਿਉਂਕਿ ਅੱਜ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਅਦਾਰੇ ਵੱਡੇ ਕੋਆਪਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਦੇਤੇ, ਜਿਹੜੇ ਕਿ ਅਸੀਂ 5 ਰੁਪਏ ਦੀ ਪਰਚੀ ਕਟਾ ਕੇ ਸਾਰੀਆਂ ਦਵਾਈਆਂ ਲੈ ਲੈਂਦੇ ਜਾਂ ਬਿਜਲੀ ਬੋਰਡ 'ਚ ਜਾ ਵੜਦੇ। ਅੱਜ ਹਰੇਕ ਜਾਤ ਜਾਂ ਧਰਮ ਕੋਈ ਨਹੀਂ ਰਿਹਾ ਜਿਹੜਾ ਕਿ ਅਸੀਂ ਗੁਲਾਮ ਨਾ ਹੋਏ ਹੋਈਏ। ਕੋਆਪਰੇਟ ਘਰਾਣਿਆਂ ਨੇ, ਚਾਹੇ ਕੋਈ ਖਾਦ ਹੈ ਸਾਡੀ ਤਾਂ ਵੀ ਪ੍ਰਾਈਵੇਟ ਹੈ, ਸਾਡਾ ਤੇਲ ਹੋ ਗਿਆ ਬੰਦ ਹੋ ਗਿਆ ਤਾਂ ਵੀ ਅਸੀਂ ਗੁਲਾਮ ਆ, ਸਾਡੀ ਰੇਹ ਹੈ ਕੋਈ ਤਾਂ ਵੀ ਅਸੀਂ ਗੁਲਾਮ ਆ, ਅੱਜ ਬਿਜਲੀ ਬੰਦ ਕਰਤੀ ਤਾਂ ਵੀ ਅਸੀਂ ਗੁਲਾਮ ਆ, ਅੱਜ ਤੇਲ ਹੋ ਗਿਆ, ਕੋਈ ਵੀ ਜਨਤਕ ਚੀਜ਼ ਹੈ, ਸਰਕਾਰੀ ਚੀਜ਼ ਹੈ, ਅੱਜ ਸਾਰੀਆਂ ਕੋਆਪਰੇਟ ਘਰਾਣਿਆਂ ਦੇ ਹੱਥਾਂ ਚਲੀਆਂ ਗਈਆਂ। ਅਸੀਂ ਉਸ ਨੂੰ ਲੈ ਕੇ ਅੱਜ ਜਿਹੜਾ ਗੁਲਾਮੀ ਦਿਹਾੜਾ ਹੈ ਅੱਜ ਮਨਾ ਰਹੇ ਹਾਂ, ਲੋਕਾਂ ਨੂੰ ਜਗਾ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਚੀਜ਼ਾਂ ਪ੍ਰਾਈਵੇਟ ਹੋ ਜਾਣਾ ਹੈ, ਸਰਕਾਰ ਨੇ ਕੋਈ ਆਪਦੇ ਹੱਥਾਂ ਦੇ ਵਿੱਚ ਨਹੀਂ ਰੱਖਣਾ, ਤਾਂ ਕਿ ਅਸੀਂ ਅੱਜ ਗੁਲਾਮ, ਅੱਜ ਪੂਰੇ ਰੱਜ ਕੇ ਗੁਲਾਮ ਆ, ਗੁਲਾਮ ਹੀ ਰਹਾਂਗੇ ਜੇ ਨਾ ਲੋਕ ਉੱਠੇ, ਲੋਕਾਂ ਨੇ ਨਾ ਇਹ ਗੱਲਾਂ ਧਿਆਨ ਦੇ ਵਿੱਚ ਰੱਖੀਆਂ। ਬਹੁਤ ਵੱਡਾ ਸਾਡੀ ਜਨਤਾ ਨੂੰ ਨੁਕਸਾਨ ਹੈ ਆਉਣ ਵਾਲੇ ਸਮੇਂ।
ਕਾਨੂੰਨ ਜਿਹੜੇ ਨਵੇਂ ਆਏ ਨੇ ਜੀ,
ਜਿਹੜੇ ਨਵੇਂ ਕਾਨੂੰਨਾਂ ਸੰਬੰਧੀ ਜਿਹੜੇ ਕਿ ਹੁਣ ਨਵੇਂ ਲਾਗੂ ਕੀਤੇ ਆ, ਉਹਨਾਂ ਸੰਬੰਧੀ ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਰਵੱਈਆ?
ਜਿਹੜੇ ਅੱਜ ਫੌਜਦਾਰੀ ਤਿੰਨ ਕਾਨੂੰਨ ਇਹਨਾਂ ਨੇ ਲਾਗੂ ਕੀਤੇ ਨੇ, ਲਾਗੂ ਉਹ ਸਾਰੀਆਂ ਇਹ ਨਹੀਂ ਹੈ ਵੀ ਇਕੱਲੀ ਕਿਸਾਨ ਦੇ ਉੱਤੇ ਹੈ ਜਾਂ ਮਜ਼ਦੂਰ ਦੇ ਉੱਤੇ ਹੈ। ਜਿੰਨੀ ਇਸ ਧਰਤੀ ਦੇ ਉੱਤੇ ਰੋਟੀ ਖਾਂਦੇ ਹਾਂ ਅਸੀਂ, ਕੋਈ ਵੀ ਜਾਤ ਹੈ, ਕੋਈ ਵੀ ਧਰਮ ਹੈ, ਹਰੇਕ ਦੇ ਉੱਤੇ ਕਾਨੂੰਨ ਲਾਗੂ ਹੋਣਗੇ। ਨਾ ਕਿ ਕਾਨੂੰਨ ਇਹੋ ਜਿਹੇ ਨੇ ਅੱਗੇ ਸਾਨੂੰ ਫੜ ਲਾਂਦੇ, ਫੜ ਕੇ ਸਾਨੂੰ 24 ਘੰਟਿਆਂ ਦੇ ਵਿੱਚ ਆਪਣੇ ਮੈਜਿਸਟ੍ਰੇਟ ਤੇ ਪੇਸ਼ ਕਰਦੇ, ਮੈਜਿਸਟ੍ਰੇਟ ਸਾਨੂੰ ਦੇਖ ਕੇ ਰਿਮਾਂਡ ਦਿੰਦਾ ਵੀ ਕਿੰਨੀ ਕੁ ਝਾਲ ਝੱਲਣ ਜੋਗਾ ਹੈ। ਹੁਣ ਉਹ ਕਾਨੂੰਨ ਨੇ ਜਿਹੜੇ ਬਿਲਕੁਲ ਚੱਕੇ ਗਏ। ਇੱਕ ਬੰਦੇ ਨੂੰ ਫੜ ਕੇ ਇੱਕ ਪੁਲਿਸ ਵਾਲਾ ਥਾਣੇਦਾਰ ਉਹ 90 ਦਿਨ ਤੱਕ ਥਾਣੇ ਦੇ ਵਿੱਚ ਰੱਖ ਸਕਦਾ ਹੈ, ਤਾਂ ਇਹ ਹਰ ਇੱਕ ਵਾਸਤੇ ਹਾਨੀਕਾਰਕ ਹੈ। ਜੇ ਅਗਰ ਲੋਕ ਨਾ ਉੱਠੇ, ਇਹਦਾ ਬਹੁਤ ਵੱਡਾ ਜਿਹੜੀ ਆਉਣ ਵਾਲੀ ਸਰਕਾਰ ਹੈ, ਮੁੰਡੇ ਜਿਹੜੇ ਚੁਣ ਚੁਣ ਕੇ ਪੁਲਿਸ ਨੇ ਮਾਰ ਦੇਣੇ ਨੇ, ਪੁਲਿਸ ਨੇ ਵੱਡੀ ਪੱਧਰ ਤੇ ਪੰਜਾਬ ਹੈ ਜਿਹੜਾ ਖਾਲੀ ਕਰ ਦੇਣਾ ਹੈ। ਇੰਨੇ ਹਾਨੀਕਾਰਕ ਇਹ ਕਾਨੂੰਨ ਨੇ ਜਿਹੜੇ ਕਿ ਹੱਦੋਂ ਵੱਧ ਹੋਣ।
ਜਿਵੇਂ ਕਿ ਨਸ਼ਿਆਂ ਦਾ ਵੀ ਦੌਰ ਚੱਲ ਰਿਹਾ ਹੈ ਪ੍ਰਧਾਨ ਜੀ ਇੱਥੇ ਪੰਜਾਬ ਦੇ ਵਿੱਚ, ਔਰ ਇਹ ਵੀ ਕਾਨੂੰਨ ਵੀ ਲਾਗੂ ਕੀਤੇ ਗਏ ਨੇ, ਇਹਨਾਂ ਦੇ ਸੰਬੰਧ ਵਿੱਚ ਕੀ ਕਹਿਣਾ?
ਜਿਹੜਾ ਨਸ਼ਿਆਂ ਦਾ ਕਾਨੂੰਨ ਲਾਗੂ ਹੈ, ਇੱਕ ਇਹਨਾਂ ਨੇ ਨਵਾਂ ਦੌਰ ਚਲਾਇਆ ਹੈ। ਜਿਹੜੇ ਵੱਡੇ ਨਸ਼ੇ ਸੌਦਾਗਰ ਨੇ, ਉਹਨਾਂ ਨੂੰ ਤਾਂ ਨਹੀਂ ਇਹਨਾਂ ਨੇ ਕਹਿਣਾ ਕੁਛ, ਪਰ ਇਹਨਾਂ ਨੇ ਪਰਸੋਂ ਦੇ ਅਖਬਾਰ ਦੇ ਵਿੱਚ ਟੈਲੀਵਿਜ਼ਨ ਦੇ ਉੱਤੇ ਫੋਟੋ ਦਿੱਤੀ ਹੈ ਵੀ ਜਿੰਨਾ ਵੀ ਕਿਸੇ ਤੋਂ ਨਸ਼ਾ ਫੜਿਆ ਗਿਆ, ਉਹਨਾਂ ਨੂੰ NSA ਲਾ ਕੇ ਹਰੇਕ ਬੰਦੇ ਨੂੰ ਅਸੀਂ ਬਾਹਰਲੀਆਂ ਜੇਲ੍ਹਾਂ ਦੇ ਵਿੱਚ ਡੇਗਾਂਗੇ। ਕਿਉਂ ਉਹਨਾਂ ਨੂੰ ਡੇਗਣਗੇ? ਜਿਹੜੇ ਕੋਈ ਮਜ਼ਦੂਰ ਦੇ ਜਵਾਕ ਹੋਏ, ਜਿਹੜੇ ਕੋਈ ਕਿਸਾਨ ਦੇ, ਕੋਈ ਇੱਕ ਗ੍ਰਾਮ ਵਾਲੇ ਜਾਂ ਉਹ ਖਾਣ ਵਾਲੇ। ਪਰ ਵੱਡੇ ਸੌਦਾਗਰਾਂ ਨੂੰ ਤੁਸੀਂ ਦੇਖਿਆ ਹੋਣਾ ਕਿੰਨੇ ਲੋਕ ਫੜੇ ਨੇ, ਅੱਜ ਤਾਈਂ ਕੋਈ ਵੀ ਬਾਹਰਲੀ ਜੇਲ੍ਹ 'ਚ ਨਹੀਂ ਗਿਆ। ਸਾਡੇ ਜਵਾਕਾਂ ਨੂੰ, ਨਿਆਣੇ ਨਿਆਣਿਆਂ ਨੂੰ, ਨਿੱਕੇ ਨਿੱਕਿਆਂ ਨੂੰ ਜਿਹੜੇ ਕੇਸ ਪਾ ਪਾ ਕੇ ਡੇਗਣ ਨੇ, ਉਹਨਾਂ ਨੂੰ ਫੜ ਕੇ ਡੇਗੋ, ਉਹਨਾਂ ਦਾ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਨਿੱਕੇ ਨਿੱਕੇ ਜਵਾਕਾਂ ਨੂੰ, ਇੱਕ ਖਾਣ ਵਾਲੇ ਜਵਾਕਾਂ ਨੂੰ ਜਿਹੜੇ NSA ਤੇ ਡੇਗਣਗੇ, ਉਹ ਬਹੁਤ ਵੱਡੀ ਗਲਤੀ ਹੈ ਸਰਕਾਰ ਦੀ।
ਜਿਵੇਂ ਕਿ ਅੱਜ ਕਿਸਾਨਾਂ ਨੇ ਰੋਸ ਮੁਜ਼ਾਹਰਾ ਕੀਤਾ ਪਾਤੜਾਂ ਦੇ ਵਿੱਚ, ਹੁਣ ਇਸ ਵਕਤ ਭਗਤ ਸਿੰਘ ਚੌਕ ਦੇ ਵਿੱਚ ਨੇ। ਇਹਨਾਂ ਕਿਹਾ ਕਿ ਅੱਜ ਜਿਵੇਂ ਕਿ ਪੂਰੇ ਦੇਸ਼ ਦੇ ਵਿੱਚ ਆਜ਼ਾਦੀ ਦਾ ਝੰਡਾ ਲਹਿਰਾ ਰਹੀਆਂ ਨੇ ਸਰਕਾਰਾਂ, ਪਰ ਇਹਨਾਂ ਵਾਸਤੇ ਇਹ ਅੱਜ ਦਾ ਕਾਲਾ ਦਿਨ ਹੈ। ਕਾਲਾ ਦਿਨ ਇਹਨਾਂ ਨੇ ਇਸ ਵਾਸਤੇ ਮਨਾਇਆ ਕਿ ਇਹ ਕਿਸਾਨੀ ਕਾਨੂੰਨ ਜਾਂ ਜਿਹੜੇ ਵੀ ਕੋਈ ਵੀ ਸਰਕਾਰ ਵੱਲੋਂ ਕਾਲੇ ਕਾਨੂੰਨ ਬਣਾਏ ਗਏ ਆ ਜਾਂ ਕੋਈ ਕਿਸੇ ਤਰ੍ਹਾਂ ਦੇ ਹੁਣ ਨਵੇਂ ਕਾਨੂੰਨ ਬਣਾਏ ਆ, ਉਹਨਾਂ ਦੇ ਇਹ ਖਿਲਾਫ ਨੇ। ਉਹਨਾਂ ਨੇ ਕਿਹਾ ਕਿ ਇਹ ਜਿਹੜੇ ਹਰ ਇੱਕ ਲਈ ਬਹੁਤ ਜ਼ਿਆਦਾ ਘਾਤਕ ਸਿੱਧ ਹੋਣਗੇ। ਹੁਣ ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਇਹ ਜਿਹੜੇ ਕਾਲੇ ਕਾਨੂੰਨ ਹੈ ਸਰਕਾਰ ਵਾਪਸ ਲਵੇਗੀ ਜਾਂ ਕਿਸਾਨਾਂ ਦੇ ਐਸੇ ਤਰ੍ਹਾਂ ਹੀ ਰੋਸ ਮੁਜ਼ਾਹਰੇ ਅੱਜ ਦੇ ਦਿਨ ਜਿਵੇਂ ਚੱਲ ਰਿਹਾ ਐਸੇ।